ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਣੀ ਦੇ ਨਾਲ ਜੋੜਨ ਦੇ ਮਕਸਦ ਦੇ ਨਾਲ ਮੈਂ ਅੱਜ ਪਹੁੰਚਿਆ ਹਾਂ ਡੇਰਾ ਪੰਡਵਾ, ਜਿੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਸੰਤ ਬਾਬਾ ਹੰਸਰਾਜ ਜੀ, ਜੋ ਕਿ ਸਿਰਫ 7 ਸਾਲਾਂ ਦੇ ਸਨ, ਉਹਨਾਂ ਦੀ ਬਹੁਤ ਹੀ ਵੱਡੀ ਕਮਾਈ ਹੈ। ਉਹਨਾਂ ਨੇ ਸੰਗਤਾਂ ਨੂੰ ਬੜੇ ਕੌਤਕ ਦਿਖਾਏ। ਜੋ ਤੁਸੀਂ ਸਰੂਪ ਦੇਖ ਰਹੇ ਹੋ, ਇਹ ਸੰਤ ਬਾਬਾ ਹੰਸਰਾਜ ਜੀ ਦਾ ਹੈ, ਜਿਨ੍ਹਾਂ ਦੀ ਉਮਰ ਕੇਵਲ 7 ਸਾਲ ਦੀ ਸੀ। ਅਗਲੀ ਗੱਲ ਕਰਦੇ ਹਾਂ ਸੰਤ ਬਾਬਾ ਮਹਿੰਦਰਪਾਲ ਜੀ, ਜੋ ਕਿ ਸੁਪਨੇ ਦੇ ਵਿੱਚ ਬਾਬਾ ਹੰਸਰਾਜ ਜੀ ਨੂੰ ਮਿਲਦੇ। ਬਾਬਾ ਜੀ ਨੇ ਸਾਡਾ ਬੜਾ ਮਾਣ ਤਾਣ ਰੱਖਿਆ ਤੇ ਸਾਨੂੰ ਮਹਿੰਦਰ ਸਿੰਘ ਜੀ ਨਾਲ ਤੋਰ ਦਿੱਤਾ ਵੀ ਇਹ ਤੁਹਾਨੂੰ ਇਸ ਜਗ੍ਹਾ ਬਾਰੇ ਪੂਰੀ ਜਾਣਕਾਰੀ ਦੇਣਗੇ। ਆਓ ਆਪਾਂ ਲੈ ਚੱਲੀਏ ਬਾਬਾ ਜੀ ਨੂੰ। ਸੰਗਤ ਜੀ, ਅਸੀਂ ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮਾਡਲ ਸਕੂਲ ਵੀ ਪੰਡਵੇਂ ਹੀ ਬਣਿਆ ਹੋਇਆ ਹੈ, ਜਿਸ ਦਾ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਤੇ ਸ੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ ਉਹਨਾਂ ਦੀ ਰਹਿਨੁਮਾਈ ਹੇਠ ਹੀ ਚੱਲਦਾ ਹੈ। ਤੇ ਬਾਬਾ ਜੀ, ਇਹ ਲੁਕਣ ਮਚਾਈ ਅਸਥਾਨ ਕਿਉਂ ਕਿਹਾ ਜਾਂਦਾ ਜੀ?
ਕਿਉਂਕਿ ਬਾਬਾ ਜੀ ਉੱਥੇ ਪੰਜ ਵਾਰੀ ਲੁਕਣ ਮੀਚਾ ਖੇਡੇ ਸੀਗੇ ਜੀ।
5 ਵਜੇ?
ਹਾਂ, ਪੰਜ ਵਾਰੀ।
ਪੰਜ ਵਾਰੀ।
ਹਾਂਜੀ, ਬਾਬਾ ਹੰਸਰਾਜ ਤੇ ਬਾਬਾ ਮਹਿੰਦਰਪਾਲ ਜੀ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਦੀ ਯਾਦਗਿਰੀ ਵਿੱਚ ਉਹ ਗੁਰਦੁਆਰਾ ਲੁਕਣ ਮੀਚੀ ਹਾਂਜੀ।
ਲੁਕਣ ਮਚਾਈ ਬਣਿਆ ਹੋਇਆ ਜੀ। ਸੰਗਤ ਜੀ, ਇਹ ਲੁਕਣ ਮਚਾਈ ਅਸਥਾਨ ਹੈ ਸੰਤ 108 ਬਾਬਾ ਹੰਸਰਾਜ ਮਹਾਰਾਜ ਜੀ ਦਾ। ਸੰਗਤ ਜੀ, ਇਹ ਉਹ ਅਸਥਾਨ ਹੈ ਜਿੱਥੇ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸੰਤ ਬਾਬਾ ਮਹਿੰਦਰਪਾਲ ਜੀ ਦੇ ਨਾਲ ਲੁਕਣ ਮਚਾਈ ਖੇਡਦੇ ਸਨ ਤੇ ਅਕਸਰ ਸੰਤ ਬਾਬਾ ਹੰਸਰਾਜ ਜੀ ਅਲੋਪ ਹੋ ਜਾਂਦੇ ਸਨ। ਅਨੇਕਾਂ ਵਾਰ ਇੱਦਾਂ ਹੀ ਹੋਇਆ, ਲੁਕਣ ਮਚਾਈ ਖੇਡਦੇ ਖੇਡਦੇ ਅਲੋਪ ਹੋ ਜਾਂਦੇ ਸਨ। ਇਸ ਜਗ੍ਹਾ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾ ਰਹੇ ਹਾਂ। ਇਸ ਕਰਕੇ ਹੀ ਇਸ ਸਥਾਨ ਨੂੰ ਲੁਕਣ ਮਚਾਈ ਅਸਥਾਨ ਵੀ ਕਿਹਾ ਜਾਂਦਾ ਹੈ।
ਇਹ ਜਿਹੜੀ ਗੱਡੀ ਅੰਦਰ ਖੜ੍ਹੀ ਆ, 2004 'ਚ ਸਰੋਵਰ ਦੀ ਖੁਸ਼ੀ ਵਿੱਚ ਸੰਗਤਾਂ ਨੇ ਬਾਬਾ ਮਹਿੰਦਰਪਾਲ ਜੀ ਨੂੰ ਇਹ ਗਿਫਟ ਦਿੱਤਾ ਸੀ 2004 'ਚ, ਜਿੱਦਣ ਸਰੋਵਰ ਦਾ ਉਦਘਾਟਨ ਸੀ। ਹੁਣ ਇਹ ਥੋੜ੍ਹੇ ਸਮੇਂ ਤੋਂ ਬਾਅਦ ਬਾਬਾ ਹੰਸਰਾਜ ਜੀ ਕਹਿੰਦੇ, ਸਾਡੀ ਗੱਡੀ ਤੁਸੀਂ ਬਹੁਤ ਚਲਾਈ ਆ, ਹੁਣ ਸਾਡੀ ਗੱਡੀ ਖੜ੍ਹੀ ਕਰ ਦਿਓ। ਥੋੜ੍ਹੇ ਸਮੇਂ ਤੋਂ ਹੁਣ ਗੱਡੀ ਇਹ ਅੰਦਰ ਖੜ੍ਹੀ ਆ। ਅਖੰਡ ਪਾਠ ਕਰਾਏ ਸੀ, ਅਖੰਡ ਪਾਠ ਕਰਾ ਕੇ ਫਿਰ ਗੱਡੀ ਅੰਦਰ ਖੜ੍ਹੀ, ਹੁਣ 5-6 ਸਾਲ ਹੋ ਗਿਆ ਜੀ। ਇਹ ਗੱਡੀ ਬਾਬਾ ਹੰਸਰਾਜ ਜੀ ਨੇ ਆਪਣੀ ਗੱਡੀ ਲੈ ਲਈ ਹੈ, ਕਹਿੰਦੇ ਹੁਣ ਇਹ ਸਾਡੀ ਗੱਡੀ ਆ, ਅਸੀਂ ਹੁਣ ਇਹਨੂੰ ਚਲਾਵਾਂਗੇ। ਇਹ ਗੱਡੀ ਹੁਣ ਅੰਦਰ ਖੜ੍ਹੀ ਰਹੂਗੀ, ਜਦ ਤੱਕ ਦੁਨੀਆ ਹੈ, ਚੰਦ ਸਿਤਾਰੇ ਹਨ, ਉਦੋਂ ਤੱਕ ਗੱਡੀ ਇਹ ਅੰਦਰ ਹੀ ਖੜ੍ਹੀ ਰਹੂਗੀ।
ਇੱਥੇ ਤੁਹਾਨੂੰ ਇੱਕ ਪਿਕਚਰ ਵੀ ਮਿਲੂਗੀ। ਇਹ ਪਿਕਚਰ ਇਹ ਬਿਆਨ ਕਰਦੀ ਹੈ ਕਿ ਉਸ ਸਮੇਂ ਇੱਥੇ ਸਾਰੇ ਖੇਤ ਹੀ ਹੁੰਦੇ ਸਨ ਤੇ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਖੇਤਾਂ ਦੇ ਵਿੱਚ ਹੀ ਸੰਤ ਬਾਬਾ ਮਹਿੰਦਰਪਾਲ ਜੀ ਨਾਲ ਲੁਕਣ ਮਚਾਈ ਖੇਡਦੇ ਸਨ ਤੇ ਅਨੇਕਾਂ ਵਾਰੀ ਇਦਾਂ ਖੇਡਦੇ ਖੇਡਦੇ ਅਲੋਪ ਹੋ ਗਏ ਸਨ ਤੇ ਬਹੁਤ ਹੀ ਸੋਹਣੀ ਜਗ੍ਹਾ ਬਣੀ। ਸੰਗਤ ਜੀ, ਡੇਰਾ ਸੱਚਖੰਡ ਪੰਡਵਾ, ਜਿੱਥੇ ਇਸ ਸਥਾਨ ਨੂੰ ਮਾਣ ਹਾਸਲ ਹੈ ਕਿ ਇੱਥੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਪਹਿਲਾ ਸਰੋਵਰ ਬਣਿਆ ਸੀ। ਬਾਬਾ ਜੀ ਦੇ ਦੱਸਣ ਦੇ ਅਨੁਸਾਰ ਸੰਤ ਬਾਬਾ ਨਿਰੰਜਣ ਦਾਸ ਜੀ ਡੇਰਾ ਸੱਚਖੰਡ ਬੱਲਾਂ ਤੇ ਸੰਤ ਬਾਬਾ ਰਾਮਾਨੰਦ ਜੀ ਡੇਰਾ ਸੱਚਖੰਡ ਬੱਲਾਂ। ਸਭ ਤੋਂ ਪਹਿਲਾਂ ਉਹਨਾਂ ਨੇ ਬਨਾਰਸ, ਜੋ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਵੀ ਹੈ, ਉੱਥੋਂ ਪਾਣੀ ਲਿਆ ਕੇ, ਜਲ ਲਿਆ ਕੇ ਇਸ ਸਥਾਨ ਤੇ। ਸੰਗਤ ਜੀ, ਜਿਸ ਸਥਾਨ ਤੇ ਆਪਾਂ ਹੁਣ ਖੜ੍ਹੇ ਹਾਂ, ਇਹ ਅਸਥਾਨ ਸੰਤ ਬਾਬਾ ਹੰਸਰਾਜ ਮਹਾਰਾਜ ਜੀ ਦੇ ਮਾਤਾ ਪਿਤਾ ਦਾ ਅੰਗੀਠਾ ਸਾਹਿਬ ਹੈ। ਬਾਬਾ ਪ੍ਰੀਤਮ ਦਾਸ ਤੇ ਮਾਤਾ ਦਲੀਪ ਕੌਰ ਸੱਚਖੰਡ ਵਾਸੀ, ਉਹਨਾਂ ਦਾ ਜੀ ਇਹ ਅੰਗੀਠਾ ਸਾਹਿਬ ਹੈ ਤੇ ਤੁਸੀਂ ਦਰਸ਼ਨ ਕਰੋ। ਅਸੀਂ ਡੇਰਾ ਪੰਡਵਾਂ ਤੋਂ ਤੁਹਾਡੇ ਲਈ ਵੀਡੀਓ ਪੇਸ਼ ਕਰ ਰਹੇ ਹਾਂ। ਇਸ ਸਥਾਨ ਦੇ ਉੱਤੇ ਗਊਆਂ ਤੇ ਮੱਝਾਂ ਵੀ ਪਾਲੀਆਂ ਹੋਈਆਂ ਹਨ ਤੇ ਤੁਸੀਂ ਦੇਖ ਸਕਦੇ ਹੋ ਖੇਤੀ ਵੀ ਕੀਤੀ ਜਾਂਦੀ ਹੈ। ਇੱਧਰ ਹਰੇ ਭਰੇ ਖੇਤ ਵੀ ਨਜ਼ਰ ਆ ਰਹੇ ਹਨ। ਡੇਰਾ ਸੱਚਖੰਡ ਪੰਡਵਾ। ਸੰਗਤ ਜੀ, ਇਹ ਸਾਰੀ ਸੱਚਖੰਡ ਪੰਡਵਾ ਦੀ ਪਾਰਕਿੰਗ ਹੈ ਜੀ ਤੇ ਬਿਲਕੁਲ ਸਾਹਮਣੇ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ, ਇਹ ਕੋਠੀ NRI ਵੀਰਾਂ ਦੇ ਲਈ ਹੈ। ਜਿਹੜੀ ਸੰਗਤ ਬਾਹਰੋਂ ਆਉਂਦੀ ਆ ਜਦੋਂ ਸਮਾਗਮਾਂ ਦੇ ਉੱਤੇ, ਤਾਂ ਉਹਨਾਂ ਨੂੰ ਇਹ ਕੋਠੀ ਦੇ ਵਿੱਚ ਨਿਵਾਸ ਦਿੱਤਾ ਜਾਂਦਾ ਹੈ ਤੇ ਇੱਧਰ ਹੀ ਡੇਰੇ ਦੀ ਪਾਣੀ ਵਾਲੀ ਟੈਂਕੀ ਹੈ।